ਲਾਇਸੈਂਸਡ ਗਨ ਇਸ਼ੂ ਹੋਈ ਹੋਈ ਸੀਗੀ ਬਾਰਾਂ ਬੋਰ ਦੀ, ਉਹ ਚੋਰੀ ਅ, ਕੀਤੀ ਗਈ। ਅ, ਚੋਰ ਜਿਹੜੇ ਹੈਗੇ ਨੇ ਉਹਦੇ ਅ, ਜਿਹੜੀ ਮੇਨ ਬਿਲਡਿੰਗ ਸੀ ਉਹਦੇ ਨਾਲ ਹੀ ਲੱਗਦਾ ਹੋਇਆ ਇੱਕ ਬਾਥਰੂਮ ਸੀ, ਬਾਥਰੂਮ ਦੀ ਗ੍ਰਿਲ ਤੋੜ ਕੇ ਅੰਦਰ ਵੜੇ ਸਨ ਤੇ ਉਹਨਾਂ ਨੇ ਇਹ ਚੋਰੀ ਕਰਕੇ ਇਹ ਤਿੰਨ ਚੀਜ਼ਾਂ ਲੈ ਕੇ ਗਏ ਸਨ। ਇਹ ਤੋਂ ਇਲਾਵਾ ਡੀਵੀਆਰ ਜਿਹੜਾ ਸੀਗਾ ਉਹ ਵੀ ਉਹ ਮੌਕੇ ਦੇ ਉੱਪਰ ਆਪਣੇ ਨਾਲ ਲੈ ਗਏ। Indusind ਬੈਂਕ ਬੈਂਕ ਜਿਹੜਾ ਕਿ ਪਿੰਡ ਦਾਰਾਪੁਰ ਦੇ ਵਿੱਚ ਹੈ, ਥਾਣਾ ਸਦਰ ਮੋਗੇ ਦੇ ਵਿੱਚ, ਉਹਦੇ ਵਿੱਚ ਇੱਕ ਚੋਰੀ ਹੋਈ ਸੀ ਜਿਹਦੇ ਵਿੱਚ ਕਿ ਦੋ ਲੈਪਟਾਪ ਐਚ ਪੀ ਮਾਰਕਾ ਤੇ ਇਸ ਤੋਂ ਇਲਾਵਾ ਇੱਕ ਜਿਹੜੀ ਉਹਨਾਂ ਨੂੰ ਲਾਇਸੈਂਸਡ ਗਨ ਇਸ਼ੂ ਹੋਈ ਹੋਈ ਸੀਗੀ ਬਾਰਾਂ ਬੋਰ ਦੀ, ਉਹ ਚੋਰੀ ਅ, ਕੀਤੀ ਗਈ। ਅ, ਚੋਰ ਜਿਹੜੇ ਹੈਗੇ ਨੇ ਉਹਦੇ ਅ, ਜਿਹੜੀ ਮੇਨ ਬਿਲਡਿੰਗ ਸੀ ਉਹਦੇ ਨਾਲ ਹੀ ਲੱਗਦਾ ਹੋਇਆ ਇੱਕ ਬਾਥਰੂਮ ਸੀ, ਬਾਥਰੂਮ ਦੀ ਗ੍ਰਿਲ ਤੋੜ ਕੇ ਅੰਦਰ ਵੜੇ ਸਨ ਤੇ ਉਹਨਾਂ ਨੇ ਇਹ ਚੋਰੀ ਕਰਕੇ ਇਹ ਤਿੰਨ ਚੀਜ਼ਾਂ ਲੈ ਕੇ ਗਏ ਸਨ। ਇਹ ਤੋਂ ਇਲਾਵਾ ਡੀਵੀਆਰ ਜਿਹੜਾ ਸੀਗਾ ਉਹ ਵੀ ਉਹ ਮੌਕੇ ਦੇ ਉੱਪਰ ਆਪਣੇ ਨਾਲ ਲੈ ਗਏ। ਅ, ਅ, ਇਹਦੀ ਤਫਤੀਸ਼ ਕਰਦੇ ਹੋਏ ਅ, ਅ, ਆਪਣੇ ਐਸਪੀਡੀ ਸਾਹਿਬ ਦੀ ਅ, ਰਹਿਨੁਮਾਈ ਹੇਠ ਇਹਨਾਂ ਦੀ ਗਾਈਡੈਂਸ ਦੇ ਵਿੱਚ ਇੰਚਾਰਜ ਸੀਆਈਏ ਵੱਲੋਂ ਬਹੁਤ ਮਿਹਨਤ ਕਰਕੇ ਇਹ ਜਿਹੜੇ ਹੈਗੇ ਲੋਕ ਸਾਰੇ ਅਰੈਸਟ ਕੀਤੇ ਗਏ ਹਨ। ਇਹਨਾਂ ਦੇ ਵਿੱਚ ਦੋ ਲੋਕ ਹੁਣ ਤੱਕ ਫੜੇ ਜਾ ਚੁੱਕੇ ਹਨ, ਜਿਨ੍ਹਾਂ ਵਿੱਚੋਂ ਇੱਕ ਜਿਹੜਾ ਅਕਿਊਜ਼ਡ ਹੈ ਜਿਹਦਾ ਨਾਮ ਅ, ਆਕਾਸ਼ਜੋਤ ਹੈ, ਆਕਾਸ਼ਜੋਤ ਇਲੀਅਸ ਆਕਾਸ਼, ਇਹਦੇ ਉੱਪਰ ਪਹਿਲੇ ਵੀ ਚੋਰੀ ਦੇ ਪਰਚੇ ਹੈਗੇ ਨੇ ਬਰਨਾਲਾ ਤੇ ਸਮਾਲਸਰ ਥਾਣੇ ਦੇ ਵਿੱਚ ਤੇ ਇਹਨਾਂ ਦੇ ਕੋਲੋਂ ਹੁਣ ਤੱਕ ਜਿਹੜੇ ਦੋ ਲੈਪਟਾਪ ਐਚਪੀ ਦੇ ਚੋਰੀ ਕੀਤੇ ਗਏ ਸਨ ਉਹ ਵੀ ਬਰਾਮਦ ਹੋ ਗਏ ਨੇ ਅ, ਤੇ ਇਸ ਤੋਂ ਇਲਾਵਾ ਜਿਹੜੀ ਕਿ ਬਾਰਾਂ ਬੋਰ ਦੀ ਜਿਹੜੀ ਗਨ ਸੀਗੀ ਉਹ ਵੀ ਬਰਾਮਦ ਹੁਣ ਤੱਕ ਹੋ ਚੁੱਕੀ ਹੈਗੀ ਹੈ।
ਸਰ, ਕਿੰਨੇ ਜਾਣੇ ਸੀ ਟੋਟਲ ਸਰ ਇਹ?
ਇਹ ਟੋਟਲ ਤਿੰਨ ਲੋਕ ਸੀਗੇ, ਇਹਨਾਂ ਦੇ ਨਾਲ ਇਹਨਾਂ ਦਾ ਇੱਕ ਹੋਰ ਸਾਥੀ ਹੈ ਜਿਹੜਾ ਕਿ ਹਜੇ ਭਗੌੜਾ ਹੈ, ਉਹਨੂੰ ਛੇਤੀ ਅਰੈਸਟ ਕਰ ਲਿਆ ਜਾਏਗਾ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ ਸਰ?
ਅ, ਇੱਕ ਜਿਹੜਾ ਹੈਗਾ ਲੜਕਾ ਆਪਣਾ ਉਹ ਸਦਰ ਮੋਗੇ ਅ, ਦਾ ਹੀ ਰਹਿਣ ਵਾਲਾ ਹੈਗਾ ਤੇ ਦੂਸਰਾ ਜਿਹੜਾ ਹੈਗਾ ਉਹ ਵੀ ਅ, ਪਿੰਡ ਸੰਧੂਆਂ ਦਾ ਸਦਰ ਮੋਗੇ ਦਾ ਹੀ ਰਹਿਣ ਵਾਲਾ ਹੈ।
ਸਰ, ਇਹਨਾਂ ਦੀ ਕੀ ਹਿਸਟਰੀ ਹੈ ਜੀ ਪਹਿਲਾਂ ਕੋਈ ਪਰਚਾ?
ਅ, ਇੱਕ ਜਿਹੜਾ ਲੜਕਾ ਆਕਾਸ਼ ਹੈ, ਮੈਂ ਜਿਵੇਂ ਆਪ ਜੀ ਨੂੰ ਦੱਸ ਰਿਹਾ ਸੀ, ਇਹਦੇ ਉੱਪਰ ਦੋ ਮੁਕੱਦਮੇ ਪਹਿਲੇ ਹੈਗੇ ਨੇ, ਇੱਕ ਬਰਨਾਲਾ ਦੇ ਵਿੱਚ ਮੁਕੱਦਮਾ ਹੈਗਾ ਤੇ ਇੱਕ ਇਹਦੇ ਵਿੱਚ ਇਹਦੇ ਉੱਪਰ ਸਮਾਲਸਰ ਥਾਣੇ ਦੇ ਵਿੱਚ ਮੁਕੱਦਮਾ ਹੈਗਾ।
ਸਰ, ਤੀਸਰੇ ਦਾ ਕੀ ਨਾਮ ਹੈ ਤੇ ਕਿੱਥੋਂ ਦਾ ਰਹਿਣ ਵਾਲਾ?
ਅ, ਇਹ ਵੀ ਲੋਕਲ ਹੈ, ਮੈਂ ਨਾਮ ਹਜੇ ਨਹੀਂ ਦੱਸਣਾ ਚਾਹਾਂਗਾ, ਇੱਕ ਵਾਰੀ ਉਹਦੀ ਅਰੈਸਟ ਹੋ ਜਾਏ ਉਹ ਤੋਂ ਬਾਅਦ ਆਪ ਆਪ ਜੀ ਨੂੰ ਇਹਦੇ ਬਾਰੇ ਬਰੀਫ ਕਰ ਦਿਆਂਗੇ।
ਇਹ ਚੋਰੀ ਦਾ ਮੋਟਿਵ ਕੀ ਸੀਗਾ ਜੀ?
ਸਰ, ਜਿਸ ਤਰ੍ਹਾਂ ਪੁਲਿਸ ਨੇ ਡੀਵੀਆਰ ਵੀ,
ਚੋਰੀ ਦਾ ਮੋਟਿਵ ਨਹੀਂ, ਨਹੀਂ, ਵੀ ਜਿਵੇਂ ਲੈ ਉਹਨਾਂ ਨੂੰ ਪੈ ਕੈਸ਼ ਨਹੀਂ ਮਿਲਿਆ, ਲੈਪਟਾਪ ਲੈ ਗਏ, ਗੰਨ ਲੈ ਗਏ, ਕੋਈ ਗੰਨ ਦੇ ਨਾਲ ਕਿਤੇ ਹੋਰ ਵਾਰਦਾਤ ਕਰਨੀ ਹੋਵੇ।
ਚੋਰੀ ਦਾ ਮੋਟਿਵ ਚੋਰੀ ਹੀ ਸੀਗਾ, ਇਹਨਾਂ ਦਾ ਪਰਪਸ ਇਹੀ ਸੀਗਾ। ਇਹਨਾਂ ਦਾ ਪਰਪਸ ਤਾਂ ਇਹ ਸੀਗਾ ਗਨ ਨੂੰ ਵੇਚਣਾ ਅੱਗੇ ਚਾਹੁੰਦਾ ਸੀਗੇ ਤੇ ਅ, ਆਪਣਾ ਅ, ਅ, ਇਹਨਾਂ ਨੇ ਗਨ ਵੇਚ ਕੇ ਇਹਨਾਂ ਨੇ ਪੈਸੇ ਇਹਨਾਂ ਨੇ ਇਕੱਠੇ ਕਰਨ ਦੀ ਇਹਨਾਂ ਦੀ ਕੋਸ਼ਿਸ਼ ਸੀਗੀ।
ਸਰ, ਬੈਂਕ ਦਾ ਸੇਫ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਇਹਨਾਂ ਵੱਲੋਂ।
ਸੇਫ ਵੀ ਇਹਨਾਂ ਵੱਲੋਂ ਤੋਂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਬਟ ਇਹਨਾਂ ਤੋਂ ਟੁੱਟ ਨਹੀਂ ਸਕਿਆ ਸੀ।
ਨਸ਼ਾ ਕਰਦੇ
ਸਾਰੀ ਰਿਕਵਰੀ ਹੋ
ਸਰ, ਜਿਹੜਾ ਡੀ
ਆ ਜੀ?
ਚੁੱਕੀ ਹੈ ਜੀ?
ਨਸ਼ਾ ਕਰਦੇ ਆ ਜੀ ਇਹ?
ਨਹੀਂ, ਹਜੇ ਤੱਕ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਾਰੀ ਕੋਈ ਰਿਕਵਰੀ ਹੋ ਗਈ ਸਮਾਨ ਦੀ?
ਸਾਰੀ ਰਿਕਵਰੀ ਹੋ ਚੁੱਕੀ ਹੈ, ਸਿਰਫ ਇੱਕ ਡੀਵੀਆਰ ਜਿਹੜਾ ਹੈਗਾ ਉਹ ਬਰਾਮਦ ਕਰਨਾ ਰਹਿੰਦਾ ਹੈ।